हाय, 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 हाय। देश के गद्दारों को
गोली मारो सालों को।
देश के गद्दारों को
गोली मारो सालों को।
ਅੱਤਵਾਦੀ ਪੰਨੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
देश के गद्दारों को
गोली मारो सालों को।
ਹਾਏ, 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 ਹਾਏ। ਅੱਤਵਾਦੀ ਪੰਨੂ ਹਾਏ, ਹਾਏ। ਹਾਏ, ਹਾਏ, ਹਾਏ। देश के गद्दारों को
गोली मारो सालों।
ਵਿਦੇਸ਼ਾਂ 'ਚ ਬੈਠਾ ਗੁਰਪਤਵੰਤ ਸਿੰਘ ਪੰਨੂ, ਜਿਹਦਾ ਹਮੇਸ਼ਾ ਪ੍ਰਯਾਸ ਰਿਹਾ ਕਿ ਹਿੰਦੂ ਸਿੱਖ ਦੇ ਰਿਸ਼ਤੇ ਨੂੰ ਤੋੜਨਾ, ਜਦ ਕਿ ਹਿੰਦੂ ਸਿੱਖ ਦਾ ਜਿਹੜਾ ਰਿਸ਼ਤਾ ਹੈ, ਉਹ ਨਹੁੰ ਮਾਸ ਦਾ ਰਿਸ਼ਤਾ ਹੈ। ਇਹ ਲੋਕ ਵਿਦੇਸ਼ਾਂ 'ਚ ਬੈਠ ਕੇ ਬਾਹਰ ਬਿਆਨਬਾਜ਼ੀ ਕਰਕੇ ਜਿਹੜੇ ਨੌਜਵਾਨ ਯੁਵਾ ਨੂੰ ਆ, ਉਹਨਾਂ ਨੂੰ ਝਾਂਸੇ 'ਚ ਲੈਂਦੇ ਆ, ਜਿਸ ਕਾਰਨ ਅਸੀਂ ਅੱਜ ਜਿਹੜਾ ਪੁਤਲਾ ਇਹਦਾ ਫੂਕਿਆ, ਕਿਉਂਕਿ ਇਹਨੇ ਸਾਡੇ ਡਾਇਮੰਡ ਸੀਐਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਧਮਕੀ ਦਿੱਤੀ ਸੀ ਕਿ ਜਿੱਥੇ ਜਿੱਥੇ ਝੰਡਾ ਲਹਿਰਾਇਆ ਜਾਏਗਾ, ਅਸੀਂ ਮੁੱਖ ਮੰਤਰੀ ਨੂੰ ਮਾਰਾਂਗੇ। ਪਰ ਮੈਂ ਉਹਨੂੰ ਦੱਸ ਦਵਾਂ ਕਿ ਮੁੱਖ ਮੰਤਰੀ ਦੀ ਬਹੁਤ ਦੂਰ ਦੀ ਗੱਲ ਹੈ, ਤੂੰ ਸ਼ਿਵ ਸੈਨਾ ਦੇ ਕਿਸੇ ਵੀ ਵਰਕਰ ਨੂੰ ਹੱਥ ਨਹੀਂ ਲਾ ਸਕਦਾ। ਔਰ ਵਿਦੇਸ਼ਾਂ 'ਚ ਬਾਹਰ ਬਹਿ ਕੇ ਗੱਲ ਕਰਨੀਆਂ ਬੜੀਆਂ ਸੌਖੀਆਂ, ਪਰ ਜੇ ਇੰਨੀ ਜ਼ਰੂਰਤ ਰੱਖਦਾ, ਜੇ ਪੰਜਾਬ ਦਾ ਇੰਨਾ ਹੀ ਰਖਵਾਲਾ ਸੀ, ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਪੰਜਾਬ ਦੀ ਜਿਹੜੀਆਂ ਆ ਰਹੀਆਂ ਦਿੱਕਤਾਂ ਉਹਦੀਆਂ ਗੱਲ ਕਰਦਾ। ਪਰ ਇਹਦਾ ਹਮੇਸ਼ਾ ਪ੍ਰਯਾਸ ਰਿਹਾ ਕਿ ਜਿਹੜਾ ਪਾੜ ਪਾੜਨ ਦੀ ਗੱਲ ਕਰਨਾ, ਹਿੰਦੂ ਸਿੱਖ ਦੇ ਰਿਸ਼ਤੇ ਨੂੰ ਖਰਾਬ ਕਰਨਾ ਔਰ ਆਏ ਦਿਨ ਧਮਕੀਆਂ ਦੇਣਾ।
ਅਕਸਰ ਵਿਦੇਸ਼ਾਂ ਦੀ ਧਰਤੀ ਤੇ ਬੈਠ ਕੇ ਹਮੇਸ਼ਾ ਹੀ ਭਾਰਤ ਦੇਸ਼ ਦੇ ਆਗੂ ਬੁਲਾਉਂਦੇ ਰਹਿੰਦੇ ਆ। ਕੀ ਮੈਸੇਜ ਉਹਨਾਂ ਨੂੰ, ਪੰਨੂ ਸਾਹਿਬ ਨੂੰ ਤੁਸੀਂ ਦੇਣਾ ਚਾਹੁੰਦੇ ਹੋ?
ਮੈਂ ਤੇ ਪੰਨੂ ਜੀ ਨੂੰ ਇੱਕੋ ਮੈਸੇਜ ਦੇਣਾ ਚਾਹੁੰਦਾ ਕਿ ਆਪਣੀ ਹਰਕਤਾਂ ਤੋਂ ਬਾਜ਼ ਆਓ, ਨਹੀਂ ਤੇ ਜਿਹੜੇ ਸਾਡੇ ਬੁੱਧੀਜੀਵੀ ਭਰਾ ਨੇ, ਚਾਹੇ ਹਿੰਦੂ ਹੈ ਚਾਹੇ ਸਿੱਖ ਹੈ, ਤੁਹਾਨੂੰ ਮੂੰਹ ਤੋੜ ਜਵਾਬ ਦੇਣਗੇ, ਕਿਉਂਕਿ ਅੱਗੇ ਵੀ ਲੋਕ ਜਿਹੜੇ ਆ ਸਮਝ ਸਮਝਦਾਰ ਹੋ ਚੁੱਕੇ ਆ। ਇਹਦੀ ਹਰਕਤ ਤੇ ਕੋਈ ਵੀ ਇਹਨੂੰ ਵਾਚ ਨਹੀਂ ਕਰਦਾ, ਪਰ ਕੁਝ ਨੌਜਵਾਨ ਇਹੋ ਜਿਹੇ ਹੈਗੇ ਆ ਜਿਹੜੇ ਇਹਦੇ ਝਾਂਸੇ 'ਚ ਆ ਜਾਂਦੇ ਆ। ਉਹਨਾਂ ਦਿੱਕਤਾਂ ਦਾ ਸਾਹਮਣਾ ਉਹਨਾਂ ਨੌਜਵਾਨਾਂ ਨੂੰ ਕਰਨਾ ਪੈਂਦਾ, ਉਹਨਾਂ ਦੇ ਪਰਿਵਾਰ ਨੂੰ ਕਰਨਾ ਪੈਂਦਾ। ਇਹ ਉਹਨਾਂ ਦੀ ਬਾਤ ਤੱਕ ਨਹੀਂ ਪੁੱਛਦਾ ਬਾਅਦ ਦੇ ਵਿੱਚ। ਇਸ ਕਰਕੇ ਇਹਦਾ ਅੱਜ ਜਲੂਸ ਕੱਢਿਆ ਇੱਥੇ।
ਇਸ ਕਾਰਨ ਆਏ ਆ ਕਿ ਪੰਨੂ ਨੇ ਧਮਕੀ ਦਿੱਤੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਕਿਤੇ ਝੰਡਾ ਲਹਿਰਾਇਆ ਜਾਏਗਾ, ਅਸੀਂ ਤੈਨੂੰ ਮਾਰ ਦਾਂਗੇ। ਧਮਕੀ ਦਿੱਤੀ ਮਾਰ ਲਈ। ਅਸੀਂ ਸਰਕਾਰ ਇੱਥੇ ਉਹਦਾ ਪੁਤਲਾ ਫੂਕਿਆ ਹੈਗਾ। ਇਹ ਯੁਵਾ ਮੁੰਡੇ ਹੈਗੇ ਨੌਜਵਾਨ, ਉਹਨਾਂ ਨੂੰ ਭੜਕਾਉਂਦਾ ਪਿਆ। ਇਸ ਕਾਰਨ ਇੱਕ ਫਲੋਰ ਦੇ ਵਿੱਚ ਆਏ ਆ ਪੁਤਲਾ ਉਹਦਾ ਫੂਕਣ ਵਾਸਤੇ। ਇਹ ਪੰਜਾਬ ਦੀ ਛਵੀ ਖਰਾਬ ਕਰ ਰਿਹਾ ਉਹ ਬਾਹਰ ਬੈਠਾ, ਜਿਹੜਾ ਬੈਠਾ ਦੇਸ਼ ਦੇ ਪ੍ਰਦੇਸ਼ ਬੈਠਾ। ਇਸ ਕਾਰਨ ਇੱਥੇ ਆਇਆ ਗਿਆ ਕਥਲੌਰ।